ਚਲਦੀ ਇੰਟਰਵਿਊ ਵਿੱਚ ਐਮਐਲਏ ਰਾਣਾ ਇੰਦਰ ਪ੍ਰਤਾਪ ਸਿੰਘ ਨਾਲ ਖੈ ਗਈ ਐਲਓਪੀ ਪ੍ਰਤਾਪ ਸਿੰਘ ਭਾਜਪਾ ਵੱਲੋਂ ਲਿਆਂਦੀ ਆਧੁਨਿਕ ਕਿਸ਼ਤੀ ਦੋਨਾਂ ਵਿਚਾਰੇ ਹੋਈ ਹਲਕੀ ਟਕਰਾਰ ਸultanpur Lodhi ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਆਏ ਸਨ ਪ੍ਰਤਾਪ ਸਿੰਘ ਭਾਜਪਾ Sultanpur Lodhi ਤੋਂ ਪੱਤਰਕਾਰ ਬ੍ਰਹਮਸਰੂਪ ਸਹੋਤਾ ਨਾਲ ਹੀਨਾ ਕੁਮਾਰੀ ਦੀ ਖਾਸ ਰਿਪੋਰਟ ਅੰਮ੍ਰਿਤ ਰਾਣਾ ਜੀ ਅੱਜ ਹਾਲਾਤਾਂ ਦਾ ਜਾਇਜ਼ਾ ਲੈਣ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਵੇਖੋ ਪਿੰਡ ਬਾਉਪੁਰ ਦੇ ਵਿੱਚ ਜਿਹੜੇ ਅੱਜ ਬੰਨ ਨੂੰ ਟੁੱਟੇ ਨੂੰ 14 ਦਿਨ ਦੇ ਆਸ-ਪਾਸ ਹੋ ਚੁੱਕੇ ਆ ਤੇ ਹਰ ਦੂਜੇ ਸਾਲ 2023 ਚ ਵੀ ਇਹ ਨੁਕਸਾਨ ਹੋਇਆ ਬੰਨ ਟੁੱਟਿਆ ਤੇ ਅੱਜ 25 ਚ ਦੁਬਾਰਾ ਬੰਨ ਟੁੱਟਿਆ ਤੇ ਮੈਂ 23 ਚ ਵੀ ਹਫਤਾ ਪਹਿਲਾਂ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਪਾਣੀ ਹਰੀਕੇ ਤੋਂ ਰਿਲੀਜ਼ ਕੀਤਾ ਜਾਵੇ ਤੇ ਇਸ ਸਾਲ ਵੀ 14 ਤਰੀਕ ਨੂੰ ਮੰਤਰੀ ਸਾਹਿਬ ਨੂੰ ਮਿਲਣ ਤੋਂ ਬਾਅਦ ਜਦੋਂ ਮੈਨੂੰ ਕੋਈ ਪੋਜੀਟਿਵ ਰਿਸਪਾਂਸ ਨਹੀਂ ਮਿਲਿਆ ਤੇ ਮੈਂ ਪ੍ਰੈਸ ਕਾਨਫਰੰਸ ਕਰਕੇ ਸਾਰਿਆਂ ਨੂੰ ਕਲੈਰਿਟੀ ਦਿੱਤੀ ਕਿ ਜੇ ਪਾਣੀ ਹਰੀਕੇ ਤੋਂ ਰਿਲੀਜ਼ ਨਹੀਂ ਕੀਤਾ ਗਿਆ ਤੇ ਫਿਰ ਪੰਜਾਬ 'ਚ ਤਬਾਹੀ ਹੋਣੀ ਹੈ ਅਗਲੇ 10 ਸਾਲਾਂ 'ਚ ਤੇ ਜੇ ਰਾਣਾ ਕੈਲਕੂਲੇਟ ਕਰ ਸਕਵਾ ਕੀ ਦਸਾਂ ਦਿਨਾਂ ਬਾਅਦ ਕਿੰਨਾ ਪਾਣੀ ਆਉਣਾ ਕਿੰਨਾ ਰਿਲੀਜ਼ ਹੋਣਾ ਕਿੰਨਾ ਮੀਂਹ ਪੈਣਾ ਤੇ ਸਰਕਾਰ ਨਹੀਂ ਕਰ ਸਕਦੀ ਤੇ ਮੈਂ ਸਰਕਾਰ ਨੂੰ ਉਦੋਂ ਵੀ ਬੇਨਤੀ ਕੀਤੀ ਸੀ ਵੀ ਪਾਣੀ ਰਿਲੀਜ਼ ਕਰੋ ਸੋਲਿਊਸ਼ਨ ਇਹ ਹੈ ਮਗਰੋਂ ਤੁਸੀਂ ਅਫਸੋਸ ਕਰਨਾ ਜਾਣਾ ਇਹ ਬੜਾ ਮਾੜਾ ਹੋਇਆ ਸੋ ਇਹ ਮੈਨ ਮੇਡ ਫਲੱਡ ਆ 8 ਲੱਖ ਕਿਊਸਿਕ ਪਾਣੀ ਜਿਹੜਾ ਡੈਮ ਚੋਂ ਪੌਂਗ ਡੈਮ ਚੋਂ ਬਿਆਸ ਦਰਿਆ 'ਚ ਛੱਡਿਆ ਗਿਆ ਉਹ ਹਰੀਕੇ ਤੋਂ ਅੱਗੇ ਨਹੀਂ ਛੱਡਿਆ ਗਿਆ ਉਹਦੇ ਕਰਕੇ ਅੱਜ ਇਹ ਸਿਚੁਏਸ਼ਨ ਬਣੀ ਹੈ ਭਾਈ ਉਹਦੋਂ ਛੱਡ ਰਹੀ ਸੀ 20000 ਕਿਉ ਸਿਕ ਪਾਣੀ ਅੱਜ ਛੱਡ ਰਹੇ ਹਾਂ ਅਸੀਂ ਕੱਲ 2.5 ਲੱਖ ਕਿਉ ਸਿਕ ਪਾਣੀ ਤੇ ਜੇ ਇਹ 2.5 ਲੱਖ ਹੀ ਪਹਿਲਾਂ ਛੱਡਿਆ ਜਾਂਦਾ ਜਾਂ ਜਿੰਨਾ ਪਿੱਛੇ ਆ ਰਿਹਾ ਸੀ ਉਹ ਨਾਲ ਦੇ ਨਾਲ ਅੱਗੇ ਛੱਡ ਦਿੰਦੇ ਤਾਂ ਅੱਜ ਜਿਹੜੀ ਸਿਚੁਏਸ਼ਨ ਬਣੀ ਹੈ ਇਹ ਪਾਣੀ ਨਹੀਂ ਸੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਧਿਆਨ ਰੱਖਣ ਦੀ ਲੋੜ ਹੈ ਇਹਦਾ ਇੱਕ ਪਰਮਨੈਂਟ ਹੱਲ ਸਰਕਾਰ ਨੂੰ ਕੱਢਣ ਦੀ ਲੋੜ ਹੈ ਮੈਂ ਤਾਂ ਕਹੂੰਗਾ ਬਹੁਤ ਮੰਤਰੀ ਸਾਹਿਬਾਨ ਵੀ ਸਾਰੇ ਆਏ ਪਰਮਨੈਂਟ ਡਿਊਟੀ ਲਕੀਆਂ ਆ ਮੁੱਖ ਮੰਤਰੀ ਸਾਹਿਬ ਵੀ ਆਏ ਵਿਧਾਨ ਸਭਾ ਦੇ ਵਿੱਚ ਮੈਂ ਇੱਕ ਇਸ਼ੂ ਚੱਕਿਆ ਸੀਗਾ ਕਿ ਬੰਨਾਂ ਨੂੰ ਪਰਮਨੈਂਟਲੀ ਪੱਕੇ ਕਰਨ ਵਾਲਾ ਤੇ ਫਲੋਰ ਆਫ ਦੀ ਹਾਊਸ ਤੇ ਕੋਇਲ ਸਾਹਿਬ ਜਿਹੜੇ ਸਾਡੇ ਮੰਤਰੀ ਨੇ ਉਹਨਾਂ ਨੇ ਕਿਹਾ ਜੇ ਲੋਕ ਜ਼ਮੀਨ ਦੇ ਦੇਣਗੇ ਤੇ ਸਰਕਾਰ ਬੰਨ ਪੱਕੇ ਕਰਕੇ ਦੇਊਗੀ ਤੇ ਮੈਂ ਚਾਹੂੰਗਾ ਵੀ ਅੱਜ ਸਰਕਾਰ ਦੇ ਸਾਹਮਣੇ ਆ ਜੋ ਨੁਕਸਾਨ ਜ਼ਿੰਮੇਵਾਰਤਾ ਹੋ ਰਿਹਾ ਉਹਨੂੰ ਉਸ ਜਿਹੜੇ ਵਾਅਦੇ ਨੂੰ ਫਲੋਰ ਆਫ ਦਿ ਹਾਊਸ ਤੇ ਕੀਤਾ ਉਹਨੂੰ ਪੂਰੇ ਕਰਨ ਦਾ ਐਲਾਨ ਕੀਤਾ ਜਾਵੇ ਸਭ ਤੋਂ ਇੰਪੋਰਟੈਂਟ ਚੀਜ਼ ਇਹ ਆ ਨਵਾਬਜਾ ਨਾਲ ਲੋਕਾਂ ਨੂੰ ਪਿਛਦੀਆਰ ਪੂਰਾ ਮਿਲਿਆ ਤੇ 70 70 ਹਜ਼ਾਰ ਰੁਪਏ ਦੇ ਝੁੰਨੇ ਦਾ ਨੁਕਸਾਨ ਹੋਇਆ ਸਾਡਾ ਜ਼ਿੰਮੇਵਾਰਾਂ ਦਾ ਇਹ ਕੁਦਰਤ ਕਰਕੇ ਨਹੀਂ ਆ ਇਹ ਪਾਣੀ ਨਾ ਛੱਡਣ ਕਰਕੇ ਇੱਥੇ ਜਿੰਨੇ ਜ਼ਿੰਮੇਵਾਰ ਬੈਠੇ ਆ ਹਰੇਕ ਨੂੰ ਪਤਾ ਕਾਰਨ ਕੀ ਐ ਫਲੱਡ ਆਉਣ ਦਾ ਏ ਬੰਨਾਂ ਨੂੰ ਟੁੱਟਣ ਦਾ ਕਾਰਨ ਕੀ ਆ ਸੋ ਸਰਕਾਰ ਨੂੰ 70000 ਰੁਪਇਆ ਜਿਹੜਾ ਝੋਨੇ ਦਾ ਨੁਕਸਾਨ ਹੈ ਉਹ ਪੂਰਾ ਕਰਕੇ ਜ਼ਿਮੀਦਾਰ ਨੂੰ ਦੇਣਾ ਚਾਹੀਦਾ ਇਹ ਨਹੀਂ ਵੀ 6800 ਰੁਪਇਆ ਜੋ ਜ਼ਿਮੀਦਾਰ ਦੀ ਲਾਗਤ ਵੀ ਨਹੀਂ ਹੁੰਦੀ 6800 ਰੁਪਇਆ ਦਾ ਸੋ 2 ਸਾਲ ਪਹਿਲਾਂ ਵੀ ਨੁਕਸਾਨ ਹੋਇਆ ਹੁਣ ਫੇਰ ਹੋਇਆ ਤੇ ਜ਼ਿਮੀਦਾਰ ਤਾਂ ਇੱਕ ਵਾਰ ਥੱਲੇ ਲੱਗੇ ਚਾਰ ਪੰਜ ਸਾਲ ਨਹੀਂ ਉੱਠ ਪਾਉਂਦਾ ਸੋ ਲਗਾਤਾਰ ਇਹ ਚੀਜ਼ਾਂ ਹੋ ਰਹੀਆਂ ਇਹਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ ਸਰਕਾਰ ਹਰ ਵਾਰ ਜਦੋਂ ਬੰਨ ਟੁੱਟਦੇ ਆ ਉਦੋਂ ਗੱਲਾਂ ਕਰਦੇ ਆ ਉਤ ਬਸ ਹੋ ਜਾਂਦੀ ਆ ਪਰ ਫਿਰ ਜਾ ਕੇ ਆ ਗਈ ਹੈ ਸੋ ਮੈਂ ਚਾਹੁੰਗਾ ਇਹਦੇ ਕੋਈ ਕੁਝ ਸਿੱਖਣ ਦੀ ਲੋੜ ਹੈ ਇਹਦਾ ਪਰਮਨੈਂਟ ਸੋਲੂਸ਼ਨ ਕੱਢਣ ਦੀ ਲੋੜ ਹੈ